ਕੀ ਹੋਇਆ ਜੇ ਪੱਤਝੜ ਆਈ, ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਸੋ ਦੋਸਤੋ, ਬਠਿੰਡਾ ਤੇ ਇਸ ਦੇ ਆਸ-ਪਾਸ ਦੇ ਇਲਾਕੇ ਦੇ ਫੁੱਲਾਂ ਦੇ ਸ਼ੌਕੀਨ ਦੋਸਤੋ, ਅੱਠ ਨੌਂ ਮਾਰਚ ਨੂੰ ਪਰਿਵਾਰ ਨਾਲ, ਦੋਸਤਾਂ ਨਾਲ ਆਜੋ ਬਠਿੰਡਾ ਦੇ ਰੋਜ਼ ਗਾਰਡਨ, ਕਿਉਂਕਿ ਇੱਥੇ ਹੋ ਰਿਹਾ ਹੈ flower show, Bathinda flower festival। ਭਾਂਤ ਭਾਂਤ ਦੇ ਫੁੱਲ ਇੱਥੇ ਤੁਹਾਨੂੰ ਵੇਖਣ ਨੂੰ ਮਿਲਣਗੇ ਤੇ ਨਾਲ ਹੀ ਹੋਰ ਵੀ ਬਹੁਤ ਸਾਰੀਆਂ ਕਲਾਕਿਰਤਾਂ ਦੀ ਨੁਮਾਇਸ਼ ਇਸੇ ਦਿਨ ਹੋਵੇਗੀ। ਗਿੱਧੇ, ਭੰਗੜੇ ਤੇ ਹੋਰ ਬਹੁਤ ਸਾਰੀਆਂ ਗਤੀਵਿਧੀਆਂ ਇਸੇ ਦਿਨ ਬਠਿੰਡਾ ਦੇ ਰੋਜ਼ ਗਾਰਡਨ ਦੇ ਵਿੱਚ ਹੋਣਗੀਆਂ। ਮਤਲਬ ਅੱਠ ਨੌਂ ਮਾਰਚ ਨੂੰ ਤੁਸੀਂ ਬੋਰ ਨਹੀਂ ਹੋਵੋਗੇ ਤੇ ਆਜੋ ਫਿਰ ਵੇਖੀਏ ਵੱਖ-ਵੱਖ ਕਿਸਮਾਂ ਦਾ ਇਹ ਫੁੱਲਾਂ ਦਾ ਮੇਲਾ ਤੇ ਮਾਣੀਏ ਜ਼ਿੰਦਗੀ ਦਾ ਆਨੰਦ।
ਤੇ ਫੁੱਲਾਂ ਦਾ ਮੇਲਾ ਵੇਖ ਕੇ ਤੁਹਾਡਾ ਮੱਲੋ ਮੱਲੀ ਇਹੀ ਗਾਉਣ ਨੂੰ ਚਿੱਤ ਕਰੇਗਾ ਕਿ ਸ਼ਾਇਦ ਉਹਨੂੰ ਵੀ ਪਿਆਰ ਵਾਲੀ ਮਹਿਕ ਜਿਹੀ ਆਵੇ, ਅਸੀਂ ਫੁੱਲਾਂ ਉੱਤੇ ਤਿਤਲੀ ਬਿਠਾਈ ਜਾਣ ਕੇ, ਅਸੀਂ ਫੁੱਲਾਂ ਉੱਤੇ ਤਿਤਲੀ ਬਿਠਾਈ ਜਾਣ ਕੇ। ਆਜੋ ਫਿਰ ਦੋਸਤੋ, ਇਕੱਠੇ ਗਾਈਏ।